ਤੁਮ ਹੋ ਸਭ ਰਾਜਨ ਕੇ ਰਾਜਾ। ਆਪੇ ਆਪ ਗਰੀਬ ਨਿਵਾਜਾ। ਦਾਸ ਜਾਨ ਕਰ ਕਿਰਪਾ ਕਰੋ ਮੋਹਿ। ਹਾਰ ਪਰਾਂ ਮੈਂ ਆਨ ਦੁਆਰ ਤੋਹੇ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਹਰ ਮਨ ਤਨ ਵਸਿਆ ਸੋਈ। ਜੈ ਜੈਕਾਰ ਕਰੇ ਸਭ ਕੋਈ। ਹਰ ਮਨ ਤਨ ਵਸਿਆ ਸੋਈ। ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ। ਤਾ ਕੀ ਕੀਮਤ ਕਹੀ ਨਾ ਜਾਈ। ਹਉ ਕੁਰਬਾਨ ਜਾਈ ਤੇਰੇ ਨਾਵੈ। ਜਿਸਨੋ ਬਖਸ਼ ਲਹੈ ਮੇਰੇ ਪਿਆਰੇ।
ਸੋ ਜਸ ਤੇਰਾ ਗਾਵੈ। ਰਹਾਉ। ਤੂੰ ਭਾਰੋ ਸੁਆਮੀ ਮੇਰਾ, ਸੰਤਾ ਪਰਵਾਸਾ ਤੇਰਾ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ। ਤੂੰ ਭਾਰੋ ਸੁਆਮੀ ਮੇਰਾ, ਸੰਤਾ ਪਰਵਾਸਾ ਤੇਰਾ। ਨਾਨਕ ਪ੍ਰਭ ਸਰਣਾਈ, ਮੁਖ ਨਿੰਦਕ ਕੈ ਛਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ। Bhadoi Bharm Bhulaniaa, ਦੂਜੈ ਲਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। Bhadoi Bharm Bhulaniaa, ਦੂਜੈ ਲਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ।
ਜਿਤ ਦਿਨ ਦੇਹ ਬਿਨ ਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹੋ ਹੋਆ ਸੇਤ। ਬੋਹਿਤ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ। ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ। ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਜਪੋ।
ਪ੍ਰਸਾਦ ਸੇਵਾ ਕਰਾ ਦਿਓ ਵਾਹਿਗੁਰੂ। ਸੇਵਾ ਕਰਾ ਦਿਓ ਪ੍ਰਸਾਦ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿ। ਸਤਿਨਾਮ, ਸਤਿਨਾਮ, ਸਤਿਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਰਬੱਤ ਮਾਈ ਭਾਈ ਸਮੂਹ ਸਾਧ ਸੰਗਤ ਜੀਓ, ਜਿੰਨੇ ਕੁ ਸਮੇਂ ਦੇ ਵਿੱਚ ਪ੍ਰਸਾਦ ਦੀ ਸੇਵਾ ਹੋ ਰਹੀ ਹੈ, ਪ੍ਰਸਾਦ ਵਰਤਦਾ ਹੈ, ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸਰਵਣ ਕਰੋ। ਜਿਸ ਅਸਥਾਨ ਦੇ ਉੱਤੇ ਆਪ ਜੀ ਬਿਰਾਜਮਾਨ ਬੈਠੇ ਹੋ, ਹਾਜ਼ਰੀਆਂ ਲਗਵਾ ਰਹੇ ਹੋ, ਇਸ ਅਸਥਾਨ ਦਾ ਨਾਮ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ ਹੈ। ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਆਗਮਨ ਹੋਇਆ, ਪ੍ਰਕਾਸ਼ ਹੋਇਆ ਤੇ ਤਕਰੀਬਨ ਦੇ ਵਿੱਚ ਰਾਜ ਮਾਤਾ ਬਸੰਬਰਾ ਦੇਵੀ ਨੇ ਦੇਖਣਾ ਤੇ ਅਕਾਲ ਪੁਰਖ ਦਾਤਾ ਨੂੰ ਅਰਦਾਸ ਕਰਨੀ ਵੀ ਜੇ ਕਦੇ ਮੇਰੇ ਘਰ ਦੇ ਵਿੱਚ ਸੰਤਾਨ ਹੋਵੇ ਤੇ ਗੋਬਿੰਦ ਰਾਏ ਵਰਗੀ ਹੋਵੇ। ਰੋਜ਼ ਰਾਜ ਮਾਤਾ ਬਸੰਬਰਾ ਦੇਵੀ ਨੇ ਅਰਦਾਸ ਕਰਨੀ, ਰੋਜ਼ ਮਹਾਰਾਜ ਨੂੰ ਬੇਨਤੀ ਕਰਨੀ। ਇੱਕ ਦਿਨ ਕਲਗੀਧਰ ਪਾਤਸ਼ਾਹ ਨੇ ਖੇਡ ਵਰਤਾਈ। ਖੇਡਦੇ ਖੇਡਦੇ ਮਹਾਰਾਜ ਕਲਗੀਧਰ ਪਾਤਸ਼ਾਹ ਰਾਜ ਮਾਤਾ ਬਸੰਬਰਾ ਦੇਵੀ ਦੀ ਗੋਦ ਵਿੱਚ ਬੈਠ ਗਏ। ਜਿਸ ਸੱਚਖੰਡ ਦੇ ਆਪ ਜੀ ਦਰਸ਼ਨ ਦਿਦਾਰੇ ਕਰਦੇ ਹੋ, ਇਹ ਉਹੀ ਸੱਚਖੰਡ ਸਾਹਿਬ ਹੈ, ਉਹੀ ਕਮਰਾ ਹੈ ਜਿਹਨੂੰ ਦੁਬਾਰਾ ਤਿਆਰ ਕੀਤਾ ਗਿਆ। ਪਹਿਲੀ ਵਾਰ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਤਾ ਬਸੰਬਰਾ ਦੇਵੀ ਦੀ ਗੋਦ ਵਿੱਚ ਇਸ ਕਮਰੇ ਵਿੱਚ ਬੈਠੇ ਸਨ। ਤੇ ਫਿਰ ਮਾਤਾ ਜੀ ਨੇ ਬੇਨਤੀ ਕੀਤੀ, ਕਹਿੰਦੇ, ਗੋਬਿੰਦ ਰਾਏ, ਮੈਂ ਰੋਜ਼ ਅਕਾਲ ਪੁਰਖ ਪਰਮੇਸ਼ਵਰ ਨੂੰ ਬੇਨਤੀ ਕਰਦੀ, ਅਰਦਾਸ ਕਰਦੀ ਵੀ ਮੇਰੇ ਘਰ ਦੇ ਵਿੱਚ ਕੋਈ ਸੰਤਾਨ ਨਹੀਂ, ਪਰ ਜੇ ਘਰ ਦੇ ਵਿੱਚ ਕੋਈ ਸੰਤਾਨ ਹੋਵੇ ਤਾਂ ਤੇਰੇ ਵਰਗੀ ਚਾਹੀਦੀ ਹੈ। ਤੇਰਾ ਸਰੂਪ ਬੜਾ ਸੋਹਣਾ ਹੈ, ਵਾ ਕਮਾਲ ਦਾ ਹੈ। ਤੇ ਬਾਲ ਅਵਸਥਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਾਤਾ ਜੀ ਨੂੰ ਆਖਿਆ, ਕਹਿੰਦੇ, ਮਾਂ, ਵੀ ਜੇ ਤੂੰ ਮੇਰੇ ਵਰਗਾ ਚਾਹੁੰਦੀ ਹੈ ਨਾ, ਤੇ ਮੇਰੇ ਵਰਗਾ ਇਸ ਜਹਾਨ ਦੇ ਉੱਤੇ ਮੈਂ ਹੀ ਹਾਂ, ਦੂਸਰਾ ਕੋਈ ਨਹੀਂ, ਤੇ ਨਾ ਕਦੇ ਹੋਇਆ ਤੇ ਨਾ ਕਦੇ ਹੋਵੇਗਾ। ਕਹਿੰਦੇ ਮੇਰੇ ਵਰਗਾ ਨਹੀਂ ਕੋਈ ਵੀ ਹੋ ਸਕਦਾ। ਤੇ ਆਪ ਸਾਰੇ ਹੀ ਜਾਣਦੇ ਹੋ ਪਿਆਰਿਓ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵਰਗਾ ਪੁੱਤ ਵੀ ਕੋਈ ਨਹੀਂ ਤੇ ਉਹਦੇ ਵਰਗਾ ਬਾਪ ਵੀ ਕੋਈ ਨਹੀਂ। ਪੁੱਤ ਬਣ ਕੇ ਵੀ ਮਹਾਰਾਜ ਕਲਗੀਧਰ ਪਾਤਸ਼ਾਹ ਨੇ ਬਾਲ ਅਵਸਥਾ ਦੇ ਵਿੱਚ ਪੁੱਤ ਦਾ ਫਰਜ਼ ਬਾ ਕਮਾਲ ਨਿਭਾਇਆ। ਅਨੰਦਪੁਰ ਦੀ ਧਰਤੀ ਤੋਂ ਪਿਓ ਨੂੰ ਤੋਰਦਾ ਹੈ ਤੇ ਬਾਪ ਬਣ ਕੇ ਇਸ ਖਾਲਸੇ ਨੂੰ ਕਾਇਮ ਰੱਖਣ ਦੇ ਲਈ ਚਾਰ ਪੁੱਤਰਾਂ ਨੂੰ ਮਹਾਰਾਜ ਨੇ ਤੋਰਿਆ। ਇਸ ਕਰਕੇ ਉਹਦੇ ਵਰਗਾ ਪਿਓ ਵੀ ਕੋਈ ਨਹੀਂ ਤੇ ਉਹਦੇ ਵਰਗਾ ਪੁੱਤ ਵੀ ਕੋਈ ਨਹੀਂ। ਤੇ ਮਾਤਾ ਜੀ ਨੂੰ ਕਹਿਣ ਲੱਗੇ, ਕਹਿੰਦੇ ਮਾਂ ਵੀ ਖੇਡਦਿਆਂ ਖੇਡਦਿਆਂ ਭੁੱਖ ਬੜੀ ਜ਼ੋਰ ਦੀ ਲੱਗੀ ਹੋਈ ਹੈ, ਵੀ ਕੁਛ ਛਕਾਣਾ ਕਰੋ। ਉਸ ਸਮੇਂ ਦੇ ਵਿੱਚ ਮਾਤਾ ਬਿਸੰਬਰਾ ਦੇਵੀ ਦੀ ਰਸੋਈ ਦੇ ਵਿੱਚ ਕੁੰਗੜੀਆਂ ਤੇ ਪੂਰੀਆਂ ਦਾ ਪ੍ਰਸਾਦ ਤਿਆਰ ਸੀ, ਜਿਹੜਾ ਆਪ ਜੀ ਛਕਦੇ ਹੋ। ਧਿਆਨ ਦੇਣਾ ਗੁਰਮੁਖੋ, ਇਹ ਉਸ ਸਮੇਂ ਦੀ ਮਰਿਆਦਾ ਚੱਲਦੀ ਆ ਰਹੀ ਹੈ। ਰੋਜ਼ ਸਵੇਰੇ ਆਸਾ ਕੀ ਵਾਰ ਦੇ ਭੋਗ ਤੋਂ ਉਪਰੰਤ ਦੀਵਾਨ ਦੀ ਸਮਾਪਤੀ ਤੋਂ ਬਾਅਦ ਇਹ ਪ੍ਰਸਾਦ ਵਰਤਾਇਆ ਜਾਂਦਾ। ਸੰਗਤਾਂ ਜਿਹੜੀਆਂ ਨੇ ਦੂਰੋਂ ਨੇੜੋਂ ਚੱਲ ਕੇ ਆਉਂਦੀਆਂ ਨੇ, ਇਸ ਪ੍ਰਸਾਦ ਦੀਆਂ ਸੇਵਾਵਾਂ ਕਰਦੀਆਂ ਨੇ। ਜਿਵੇਂ ਤੁਸੀਂ ਆ ਪ੍ਰਸਾਦ ਲੈ ਕਰਕੇ, ਭੇਟਾ ਲੈ ਕਰਕੇ ਮਹਾਰਾਜ ਜੀ ਵਾਸਤੇ ਆਏ ਹੋ, ਤੇ ਉਸ ਸਮੇਂ ਦੀ ਇਹ ਮਰਿਆਦਾ ਚੱਲਦੀ ਆ ਰਹੀ ਹੈ। ਤੇ ਚਾਰ ਨਿਸ਼ਾਨ ਨੇ, ਕਮਰ ਕੱਸੇ ਦੀ ਕਟਾਰ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਸੋ ਕੇਸ ਦੇ ਵਿੱਚ ਚਿੱਤਰ ਹੈ ਮਹਾਰਾਜ ਜੀ ਦਾ, ਗੁਲੇਲੇ ਦੇ ਗੋਲੀਏ, ਚਰਨਾਂ ਦਾ ਜੋੜਾ। ਤੇ ਪਿਛਲੇ ਪਾਸੇ ਆਪ ਸਾਰੀਆਂ ਸੰਗਤਾਂ ਨੇ ਕਰੋਂਦੇ ਦੇ ਬੂਟੇ ਦੇ ਦਰਸ਼ਨ ਦੀਦਾਰ ਕੀਤੇ। ਕਰੇਨ ਬੈਰੀ ਦਾ ਉਹ ਬੂਟਾ ਹੈ। ਤੇ ਉਸ ਸਮੇਂ ਦੇ ਵਿੱਚ ਮਹਾਰਾਜ ਜੀ ਨੇ ਦਾਤਨ ਕਰਕੇ ਗੁਰਮੁਖੋ ਉਸ ਜ਼ਮੀਨ ਵਿੱਚ ਗੱਡ ਦਿੱਤੀ ਸੀ। ਤੇ ਗੁਰੂ ਸਾਹਿਬ ਨੇ ਬਾਲ ਅਵਸਥਾ ਵਿੱਚ ਬਚਨ ਕੀਤਾ ਸੀ ਵੀ ਜਦੋਂ ਤੱਕ ਸੰਸਾਰ ਰਵੇਗਾ, ਇਹ ਹਰਿਆ ਭਰਿਆ ਰਵੇਗਾ। ਤੇ ਇਹਨਾਂ ਦਿਨਾਂ ਦੇ ਵਿੱਚ ਫਲ ਵੀ ਗੁਰਮੁਖੋ ਆਉਂਦਾ ਹੈ। ਆਪ ਸਾਰੀਆਂ ਸੰਗਤਾਂ ਨੇ ਜ਼ਰੂਰ ਦਰਸ਼ਨ ਦੀਦਾਰ ਕੀਤੇ ਨੇ। ਇਹਨਾਂ ਦਿਨਾਂ ਵਿੱਚ ਫਲ ਲੱਗਦਾ ਹੈ। ਸੋ ਹੋਰ ਵੀ ਬੇਅੰਤ ਕੌਤਬ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਇਹਨਾਂ ਅਸਥਾਨਾਂ ਵਿਖੇ ਦਿਖਾਏ। ਜਦੋਂ ਕਲਗੀਧਰ ਮਹਾਰਾਜ ਜਾਣ ਲੱਗੇ, ਜਿਹੜੀ ਮਾਤਾ ਬਿਸੰਬਰਾ ਦੇਵੀ ਸੀ, ਉਹ ਮਹਾਰਾਜ ਨੂੰ ਕਹਿਣ ਲੱਗੀ, ਕਹਿੰਦੇ, ਪਾਤਸ਼ਾਹ, ਤੁਸੀਂ ਜਾ ਰਹੇ ਹੋ, ਨਾਲੇ ਮੇਰੇ ਨਾਲ ਰਿਸ਼ਤਾ ਕਾਇਮ ਕੀਤਾ ਹੈ, ਤੁਸੀਂ ਮੈਨੂੰ ਮਾਂ ਬਣਾਇਆ, ਤੁਸੀਂ ਮੇਰੇ ਪੁੱਤ ਹੋ, ਵੀ ਦੁਬਾਰਾ ਕਦੋਂ ਆਉਣਾ ਹੋਵੇਗਾ? ਜਦੋਂ ਮਹਾਰਾਜ ਨੇ ਅਨੰਦਪੁਰ ਸਾਹਿਬ ਵੱਲ ਚਾਲੇ ਪਾਏ ਤੇ ਮਹਾਰਾਜ ਕਹਿਣ ਲੱਗੇ, ਕਹਿੰਦੇ, ਮਾਂ, ਸਰੀਰ ਕਰਕੇ ਦੁਬਾਰਾ ਨਹੀਂ ਆਵਾਂਗੇ, ਪਰ ਕਹਿੰਦੇ ਤੁਸੀਂ ਰੋਜ਼ ਅਰਦਾਸ ਕਰਿਓ, ਘੁੰਗਣੀਆਂ ਤੇ ਪੂਰੀਆਂ ਦਾ ਪ੍ਰਸਾਦ ਬਣਾ ਕਰਕੇ, ਭੋਗ ਲਵਾ ਕਰਕੇ ਇਹਨਾਂ ਬੱਚਿਆਂ ਨੂੰ, ਇਹਨਾਂ ਸੰਗਤਾਂ ਨੂੰ ਰੋਜ਼ ਛਕਾਣਾ। ਇਹਨਾਂ ਸੰਗਤਾਂ ਦੇ ਵਿੱਚ ਬੈਠ ਕੇ ਮੈਂ ਪ੍ਰਸਾਦ ਇਹ ਆਪ ਛਕਾਂਗਾ। ਤੁਸੀਂ ਇਤਿਹਾਸ ਪੜ੍ਹ ਕੇ ਦੇਖ ਲਿਓ। ਤਾਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਇਹ ਕੋਈ ਆਮ ਪ੍ਰਸਾਦ ਨਹੀਂ ਹੈ ਗੁਰਮੁਖੋ, ਘੁੰਗਣੀਆਂ ਤੇ ਪੂਰੀਆਂ ਦਾ ਪ੍ਰਸਾਦ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਸਾਦ ਹੈ। ਮਾਤਾ ਬਿਸੰਬਰਾ ਦੇਵੀ ਨੇ ਕਿੱਡੇ ਭਾਗਾਂ ਵਾਲੀ ਹੋਵੇਗੀ ਉਹ ਮਾਂ ਜਿਹਦੀ ਗੋਦ ਵਿੱਚ ਬੈਠ ਕਰਕੇ ਕਲਗੀਧਰ ਮਹਾਰਾਜ ਨੇ ਇਹ ਪ੍ਰਸਾਦ ਛਕਿਆ ਤੇ ਅਸੀਂ ਭਾਗਾਂ ਵਾਲੇ ਹਾਂ। ਮਹਾਰਾਜ ਬੜੀ ਅਪਾਰ ਰਹਿਮਤ ਕਿਰਪਾ ਕਰਦੇ ਨੇ। ਸੋ ਇਹਨਾਂ ਅਸਥਾਨਾਂ ਦੀ ਸੇਵਾ ਸੰਪਰਦਾਇ ਕਾਰ ਸੇਵਾ ਭੂਰੀ ਵਾਲਿਆਂ ਵੱਲੋਂ ਸ੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਆਪ ਸਾਰੀਆਂ ਸੰਗਤਾਂ ਨੂੰ ਭਾਈ ਸਾਹਿਬ ਗਿਆਨੀ ਜੀ ਉਹਨਾਂ ਨੇ ਦੱਸਿਆ ਹੈ ਕਿ 250 ਏਸੀ ਕਮਰਿਆਂ ਦਾ ਪ੍ਰਬੰਧ ਬਾਲ ਲੀਲਾ ਸਾਹਿਬ ਵਿਖੇ ਕੀਤਾ ਜਾ ਰਿਹਾ। 24 ਘੰਟੇ ਲੰਗਰ, ਆਉਣ ਜਾਣ ਵਾਸਤੇ ਗੱਡੀਆਂ ਦੀਆਂ ਸੁਵਿਧਾਵਾਂ, ਮੈਡੀਕਲ ਦੀ ਸੁਵਿਧਾ, ਚਾਹ ਪਾਣੀ ਦਾ ਲੰਗਰ। ਸੋ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਦੇ ਕਰਕੇ ਮਹਾਰਾਜ ਕਲਗੀਧਰ ਪਾਤਸ਼ਾਹ ਦੀ ਖੁਸ਼ੀ ਲੈਣੀ, ਅਰਦਾਸ ਕਰਕੇ ਆਪਣੀ ਯਾਤਰਾ ਸਫਲ ਕਰਨੀ। ਆਪ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸਭਨਾਂ ਦਾ ਧੰਨਵਾਦ ਹੈ, ਸ਼ੁਕਰਾਨਾ ਹੈ ਕਲਗੀਧਰ ਪਿਤਾ ਜੀ ਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਕਰੋ ਸਾਰੇ ਕਿਰਪਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।